ਅਮਰੀਕਾ ਦੇ ਟੈਂਪਾ, ਫਲੋਰੀਡਾ ਦੇ ਵਿੱਚ ਇੱਕ ਸਮਾਗਮ ਦੇ ਦੌਰਾਨ ਪਾਕਿਸਤਾਨ ਦੇ ਆਰਮੀ ਚੀਫ ਆਸਿਮ ਮੁਨੀਰ ਨੇ ਖੁੱਲ੍ਹੇਆਮ ਪਰਮਾਣੂ ਜੰਗ ਦੀ ਧਮਕੀ ਦੇ ਦਿੱਤੀ। ਉਹ ਕਹਿੰਦੇ ਨੇ ਕਿ ਜੇ ਭਵਿੱਖ ਦੇ ਵਿੱਚ ਭਾਰਤ ਦੇ ਨਾਲ ਜੰਗ ਦੇ ਵਿੱਚ ਪਾਕਿਸਤਾਨ ਨੂੰ ਅਸਤਿਤਵ ਦਾ ਖਤਰਾ ਹੋਇਆ ਤਾਂ ਅਸੀਂ ਅੱਧੀ ਦੁਨੀਆ ਦੇ ਨਾਲ ਡੁੱਬਾਂਗੇ। ਇਹ ਧਮਕੀ ਅਮਰੀਕਾ ਦੀ ਧਰਤੀ ਤੋਂ ਕਿਸੇ ਤੀਸਰੇ ਦੇਸ਼ ਖਿਲਾਫ ਦਿੱਤੀ ਗਈ ਪਹਿਲੀ ਪਰਮਾਣੂ ਚੇਤਾਵਨੀ ਮੰਨੀ ਜਾ ਰਹੀ ਹੈ। ਰਿਪੋਰਟਾਂ ਦੇ ਮੁਤਾਬਿਕ ਇਹ ਬਿਆਨ ਇੱਕ ਡਿਨਰ ਦੇ ਦੌਰਾਨ ਆਇਆ, ਜੋ ਕਿ ਵਪਾਰੀ ਅਦਨਾਨ ਅਸਦ, ਟੈਂਪਾ ਦੇ ਆਨਰੇਰੀ ਕਾਉਂਸਲ ਨੇ ਮੁਨੀਰ ਦੇ ਸਨਮਾਨ ਦੇ ਵਿੱਚ ਰੱਖਿਆ ਸੀ। ਇੰਡਸ ਵਾਟਰ ਟ੍ਰੀਟੀ ਤੇ ਚੇਤਾਵਨੀ ਦਿੱਤੀ ਗਈ। ਮੁਨੀਰ ਨੇ ਕਿਹਾ ਕਿ ਜੇਕਰ ਭਾਰਤ ਇੰਡਸ ਦਰਿਆ ਦੇ ਪਾਣੀ ਨੂੰ ਰੋਕਣ ਦੇ ਲਈ ਕੋਈ ਡੈਮ ਵਗੈਰਾ ਤਿਆਰ ਕਰਦਾ ਹੈ ਤਾਂ ਉਸ ਨੂੰ ਮਿਸਾਈਲਾਂ ਦੇ ਨਾਲ ਤਬਾਹ ਕਰ ਦੇਣਗੇ। ਉਹ ਕਹਿੰਦੇ ਨੇ ਕਿ ਅਸੀਂ ਇੰਤਜ਼ਾਰ ਕਰਾਂਗੇ ਕਿ ਭਾਰਤ ਡੈਮ ਬਣਾਵੇ, ਫਿਰ 10 ਮਿਸਾਈਲਾਂ ਦੇ ਨਾਲ ਉਸ ਦਾ ਖਾਤਮਾ ਕਰ ਦਿੱਤਾ ਜਾਵੇਗਾ। ਇੰਡਸ ਦਰਿਆ ਕਿਸੇ ਇੱਕ ਪਰਿਵਾਰ ਦੀ ਜਾਇਦਾਦ ਨਹੀਂ, ਅੱਲਾ ਦਾ ਸ਼ੁਕਰ ਹੈ ਕਿ ਸਾਡੇ ਕੋਲ ਮਿਸਾਈਲਾਂ ਦੀ ਘਾਟ ਨਹੀਂ। ਉਹਨਾਂ ਨੇ ਇਹ ਵੀ ਦਾਅਵਾ ਕੀਤਾ ਕਿ ਪਹਿਲਗਾਮ ਆਤੰਕੀ ਹਮਲੇ ਤੋਂ ਬਾਅਦ ਭਾਰਤ ਦੇ ਵੱਲੋਂ ਇੰਡਸ ਵਾਟਰਸ ਟ੍ਰੀਟੀ ਨੂੰ ਰੋਕਣ ਦੇ ਫੈਸਲੇ ਨਾਲ 25 ਕਰੋੜ ਲੋਕਾਂ ਨੂੰ ਭੁੱਖਮਰੀ ਦਾ ਖਤਰਾ ਹੈ। ਇਹ ਮੁਨੀਰ ਦਾ 2 ਮਹੀਨਿਆਂ ਦੇ ਵਿੱਚ ਦੂਜਾ ਅਮਰੀਕੀ ਦੌਰਾ ਸੀ। ਪਿਛਲੇ ਦੌਰੇ ਦੇ ਵਿੱਚ 18 ਜੂਨ ਨੂੰ ਵਾਈਟ ਹਾਊਸ ਦੇ ਵਿੱਚ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਨਾਲ ਦੁਪਹਿਰ ਦੇ ਖਾਣੇ ਦੇ ਵਿੱਚ ਉਹਨਾਂ ਨੇ ਸ਼ਿਰਕਤ ਕੀਤੀ ਅਤੇ ਅਮਨ ਦੇ ਲਈ ਨੋਬਲ ਇਨਾਮ ਦੇਣ ਦੀ ਸਿਫਾਰਿਸ਼ ਕੀਤੀ ਸੀ। ਫਲੋਰੀਡਾ ਸਮਾਗਮ ਦੇ ਵਿੱਚ ਉਹਨਾਂ ਨੇ ਇਹ ਪ੍ਰਸਤਾਵ ਨੂੰ ਫਿਰ ਦੁਹਰਾਇਆ।